ਸਾਬਕਾ ਬੀਜੇਪੀ ਸਾਂਸਦ ਨਵਜੋਤ ਸਿੰਘ ਸਿੱਧੂ ਦੀ ਪਤਨੀ ਅਤੇ ਵਿਧਾਇਕ Navjot ਕੌਰ ਸਿੱਧੂ ਬੀਜੇਪੀ ਛੱਡ ਕਾਂਗਰਸ ਵਿੱਚ ਸ਼ਾਮਿਲ ਹੋਣਗੇ। Navjot ਕੌਰ ਸਿੱਧੂ ਦੇ ਨਾਲ ਵਿਧਾਇਕ Pargat Singh ਵੀ ਕਾਂਗਰਸ ਵਿੱਚ ਸ਼ਾਮਿਲ ਹੋਣ ਜਾ ਰਹੇ ਨੇ। ਪੰਜਾਬ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਨੇ ਸੋਸ਼ਲ ਮੀਡੀਆ ਜ਼ਰੀਏ ਇਸ ਦੀ ਜਾਣਕਾਰੀ ਦਿੱਤੀ ਹੈ ਕਿ ਦੋਹੇ ਨੇਤਾ 28 ਨਵੰਬਰ ਨੂੰ ਰਸਮੀ ਤੌਰ ਤੇ ਕਾਂਗਰਸ ਵਿੱਚ ਸ਼ਾਮਿਲ ਹੋ ਰਹੇ ਨੇ। ਲੰਮੇ ਸਮੇਂ ਤੋਂ ਇਹ ਕਸ਼ਮਕਸ਼ ਬਣੀ ਹੋਈ ਸੀ। ਹਾਲਾਂਕਿ ਨਵਜੋਤ ਸਿੰਘ ਸਿੱਧੂ ਦੇ ਕਾਂਗਰਸ ਵਿੱਚ ਸ਼ਾਮਿਲ ਹੋਣ ਬਾਰੇ ਫਿਲਹਾਲ ਕੋਈ ਜਾਣਕਾਰੀ ਨਹੀਂ ਹੈ। ਵਧੇਰੇ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਨਾਲ। ਯਾਦਵਿੰਦਰ, ਨਵਜੋਤ ਕੌਰ ਸਿੱਧੂ ਤੇ Pargat Singh ਦੇ ਕਾਂਗਰਸ 'ਚ ਸ਼ਾਮਿਲ ਹੋਣ ਜਾਣ ਦੀ ਪੁਸ਼ਟੀ ਹੋ ਚੁੱਕੀ ਹੈ, ਪਰ ਨਵਜੋਤ ਸਿੰਘ ਸਿੱਧੂ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਬਿਲਕੁਲ, 28 ਤਰੀਕ ਨੂੰ ਨਵਜੋਤ ਕੌਰ ਸਿੱਧੂ ਤੇ Pargat Singh ਚੰਡੀਗੜ੍ਹ 'ਚ ਹੀ ਸ਼ਾਮਲ ਹੋਣਗੇ। ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ 'ਚ ਹੋਰ ਵੀ ਜਿਹੜੀ ਕਾਂਗਰਸ ਦੀ ਦਿੱਲੀ ਦੀ ਸੀਨੀਅਰ ਲੀਡਰਸ਼ਿਪ ਆ, ਉਹ ਵੀ ਮੌਜੂਦ ਹੋਏਗੀ। ਪਰ ਸਿੱਧੂ ਦੇ ਮਸਲੇ ਦੇ ਉੱਤੇ ਅਜੇ ਕੋਈ ਇਸ ਤਰ੍ਹਾਂ ਦੀ ਪੁਸ਼ਟੀ ਨਹੀਂ ਹੋਈ ਹੈ। ਦਰਅਸਲ ਇੱਕ ਤਾਂ ਸਿੱਧੂ ਸ਼ੋਅ ਨਾਲ ਜੁੜੇ ਹੋਏ ਨੇ, ਕਪਿਲ ਸ਼ੋਅ ਨਾਲ, ਕਪਿਲ ਦੇ ਸ਼ੋਅ ਨਾਲ, ਉਹਦੇ ਬਾਰੇ ਅਜੇ ਤੱਕ ਉਹਨਾਂ ਨੇ ਕੋਈ ਨਾ ਕੋਈ ਡਿਸੀਜਨ ਲੈਣਾ ਹੋਣਾ। ਦੂਸਰੀ ਗੱਲ ਇਹ ਹੈ ਕਿ ਕਾਂਗਰਸ ਪਾਰਟੀ ਇਹ ਚਾਹੁੰਦੀ ਹੈ ਕਿ ਇੱਕਦਮ ਮਗਰੋਂ ਹੁਣੇ ਆਉਂਦੇ ਤਾਂ ਕੈਪਟਨ ਅਮਰਿੰਦਰ ਸਿੰਘ ਨਾਲ ਕੋਈ ਡਾਇਰੈਕਟ ਕੰਟਰਾਡਿਕਸ਼ਨ ਆ ਸਕਦੀ ਸੀ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਇੱਕ ਲੰਬੀਆਂ ਮੈਨੂੰ ਲੱਗਦਾ ਮੁਲਾਕਾਤਾਂ ਆਉਣ ਵਾਲੇ ਦਿਨਾਂ 'ਚ ਹੋਣਗੀਆਂ, ਬੈਠਣਗੇ ਸਿੱਧੂ ਤੇ ਕੈਪਟਨ ਜਾਂ ਰਾਹੁਲ ਗਾਂਧੀ ਉਹਨਾਂ ਨੂੰ ਬਿਠਾਉਣ ਦੀ ਕੋਸ਼ਿਸ਼ ਕਰਨਗੇ, ਉਹਨਾਂ ਨੂੰ ਸੈੱਟ ਕਰਨ ਦੀ। ਉਸ ਤੋਂ ਬਾਅਦ ਹੀ ਸਿੱਧੂ ਦੀ ਫਿਰ ਐਂਟਰੀ ਹੋਏਗੀ। ਔਰ ਇੱਕ ਇਲੈਕਸ਼ਨ ਦੇ ਨੇੜੇ ਜਾ ਕੇ ਕਿਉਂਕਿ ਇੱਕ ਮੋਮੈਂਟਮ ਬਣਦਾ, ਜਦੋਂ ਤੁਹਾਡੇ ਪੱਖ 'ਚ ਕੋਈ ਹਰ ਰੋਜ਼ ਉਮੀਦਵਾਰ ਸ਼ਾਮਲ ਹੁੰਦੇ ਨੇ ਤਾਂ ਇੱਕ ਮੋਮੈਂਟਮ ਬਣਦਾ ਕਿ ਵਾਕਈ ਕਾਂਗਰਸ ਅਪ ਹੋ ਰਹੀ ਹੈ, ਨਵੇਂ ਨਵੇਂ ਲੀਡਰ ਕਾਂਗਰਸ ਨਾਲ ਜੁੜ ਰਹੇ ਨੇ। ਹਾਲਾਂਕਿ ਨਵਜੋਤ ਕੌਰ ਸਿੱਧੂ ਤੇ ਸਿੱਧੂ ਦੇ ਜੁੜਨ ਨਾਲ ਕੋਈ ਡਿਫਰੈਂਸ ਨਹੀਂ ਹੈਗਾ, ਕੋਈ ਪਰਿਵਾਰ ਦੇ ਪਤੀ ਪਤਨੀ ਨੇ, ਇਸ ਕਰਕੇ ਕੋਈ ਬਹੁਤਾ ਫਰਕ ਨਹੀਂ ਪੈਣਾ। ਪਰ ਫਿਰ ਵੀ ਕਾਂਗਰਸ ਆਪਣੀ ਰਣਨੀਤੀ ਤਹਿਤ ਚੱਲ ਰਹੀ ਹੈ। ਆਉਣ ਵਾਲੇ ਦਿਨਾਂ ਦੇ ਅੰਦਰ ਸਿੱਧੂ ਵੀ ਫਾਰਮਲੀ ਤੌਰ ਤੇ, ਇਨਫਾਰਮਲੀ ਤਾਂ ਉਹਨਾਂ ਨੂੰ ਸ਼ਾਮਲ ਹੀ ਮੰਨਿਆ ਜਾਵੇ, ਕਿਉਂਕਿ ਜਦੋਂ ਉਹਨਾਂ ਦੇ ਪਤਨੀ ਸ਼ਾਮਲ ਹੋਏ ਨੇ ਤਾਂ ਉਹ ਸਿੱਧੂ ਦੀ ਸਹਿਮਤੀ ਨਾਲ ਹੀ ਔਰ ਸਿੱਧੂ ਦੀਆਂ ਮੀਟਿੰਗਾਂ ਹੋਈਆਂ ਨੇ ਬਕਾਇਦਾ ਰਾਹੁਲ ਗਾਂਧੀ ਨਾਲ, ਉਹਦੇ ਤੋਂ ਬਾਅਦ ਹੀ ਸ਼ਾਮਲ ਹੋਏ ਨੇ। ਤਾਂ ਹੁਣ ਇਹ ਵੇਟ ਰਹੇਗੀ ਕਦੋਂ ਫਾਰਮਲੀ ਸਿੱਧੂ ਵੀ ਐਲਾਨ ਕਰਦੇ ਨੇ ਸ਼ਾਮਲ ਹੋਣ ਦਾ।
ਜੀ, ਧੰਨਵਾਦ ਯਾਦਵਿੰਦਰ ਜਾਣਕਾਰੀ ਦੇ ਲਈ।